ਸੂਬਾ ਪੁਲਿਸ ਮੁਖੀ ਗੌਰਵ ਯਾਦਵ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਪੰਜਾਬ ਪੁਲਿਸ ਸੰਪਰਕ ਤਹਿਤ ਮੋਹਾਲੀ ਜ਼ਿਲ੍ਹੇ ਵਿੱਚ ਪੁਲਿਸ ਅਫਸਰ ਲੋਕਾਂ ਨਾਲ ਮੀਟਿੰਗਾਂ ਕਰ ਰਹੇ ਨੇ। ਇਸੇ ਕੜੀ ਤਹਿਤ ਪਿੰਡ ਘੜੂੰਆ ਵਿੱਚ ਖਰੜ ਦੇ ਡੀਐਸਪੀ ਕਰਨ ਸੰਧੂ ਵੱਲੋਂ ਹੋਰਨਾਂ ਪੁਲਿਸ ਮੁਲਾਜ਼ਮਾਂ ਸਣੇ ਨਗਰ ਪੰਚਾਇਤ ਦੇ ਦਫ਼ਤਰ ਵਿੱਚ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਪੰਚਾਇਤ ਮੈਂਬਰਾਂ ਸਮੇਤ ਪਿੰਡ ਦੇ ਮੋਤਬਰਾਂ, ਮਹਿਲਾਵਾਂ, ਨੌਜਵਾਨਾਂ ਅਤੇ ਬਜ਼ੁਰਗਾਂ ਨੇ ਹਿੱਸਾ ਲਿਆ। ਇਸ ਦੌਰਾਨ ਪਿੰਡ ਦੇ ਲੋਕਾਂ ਨੇ ਘੜੂੰਆ ਵਿੱਚ ਖੁੱਲ੍ਹੇ ਵੱਖ-ਵੱਖ ਪ੍ਰਾਈਵੇਟ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਖੁੱਲ੍ਹਣ ਨਾਲ ਵੱਖ-ਵੱਖ ਥਾਈਂ ਖੁੱਲ੍ਹ ਰਹੇ ਪੀਜੀ ਦੀ ਸਮੱਸਿਆ ਬਾਰੇ ਪੁਲਿਸ ਅਧਿਕਾਰੀਆਂ ਨੂੰ ਦੱਸਿਆ। ਪਿੰਡ ਵਾਸੀਆਂ ਨੇ ਕਿਹਾ ਕਿ ਇਹਨਾਂ ਪੀਜੀ ਵਿੱਚ ਬਾਹਰਲੇ ਸੂਬਿਆਂ ਤੋਂ ਵਿਦਿਆਰਥੀਆਂ ਦੇ ਨਾਲ-ਨਾਲ ਕਈ ਹੋਰ ਲੋਕ ਆ ਕੇ ਵਸ ਰਹੇ ਨੇ, ਜਿਨ੍ਹਾਂ ਵਿੱਚ ਮਾੜੇ ਅਨਸਰ ਵੀ ਸ਼ਾਮਲ ਨੇ, ਜਿਸ ਦੇ ਚਲਦਿਆਂ ਨਿਤ ਨਵੀਂ ਵਾਰਦਾਤ ਸੁਣਨ ਜਾਂ ਦੇਖਣ ਵਿੱਚ ਸਾਹਮਣੇ ਆ ਰਹੀ ਹੈ। ਮੌਕੇ ਤੇ ਹਾਜ਼ਰ ਪੁਲਿਸ ਅਧਿਕਾਰੀਆਂ ਨੇ ਸਾਰੇ ਪਿੰਡ ਵਾਸੀਆਂ ਨੂੰ ਸੀਸੀਟੀਵੀ ਕੈਮਰੇ ਲਗਵਾਉਣ ਅਤੇ ਕਿਸੇ ਵੀ ਤਰ੍ਹਾਂ ਦਾ ਮਸਲਾ ਜਾਂ ਸ਼ਿਕਾਇਤ ਫੌਰੀ ਸਾਂਝੇ ਕਰਨ ਦੀ ਹਿਦਾਇਤ ਦਿੱਤੀ।
ਪਬਲਿਕ ਤੇ ਪੁਲਿਸ ਦੇ ਜਿਹੜੇ ਰਿਲੇਸ਼ਨ ਨੇ, ਉਹਨਾਂ ਨੂੰ ਬੈਟਰ ਕਰਨ ਲਈ ਪਬਲਿਕ ਨਾਲ ਕੰਟੈਕਟ ਮੀਟਿੰਗਸ ਕਰਦੇ ਰਹਿੰਦੇ ਹਾਂ ਵੱਖ-ਵੱਖ ਤਬਕਿਆਂ ਨਾਲ। ਜਿੱਥੇ ਵੀ ਸਾਨੂੰ ਮੌਕਾ ਮਿਲਦਾ, ਅਸੀਂ ਲੋਕਾਂ ਨਾਲ ਰੂਬਰੂ ਹੁੰਦੇ ਹਾਂ, ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣਦੇ ਹਾਂ।
ਇਹਨਾਂ ਨੇ ਕਿਹਾ ਜਿਹੜੇ ਵੀ ਜਿਸ ਤਰ੍ਹਾਂ ਪੀਜੀਆਂ ਵਿੱਚ ਵੈਰੀਫਿਕੇਸ਼ਨ, ਕਸਟਮਰ ਆ ਰਹੇ ਬਾਹਰੋਂ, ਯੂਨੀਵਰਸਿਟੀ ਕਰਕੇ ਬਾਹਰੋਂ ਬਹੁਤ ਰਹਿੰਦੇ ਹੋਏ, ਹਿਮਾਚਲ ਤੋਂ ਬਾਹਰ ਤੋਂ ਜ਼ਿਆਦਾਤਰ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ ਜੀ। ਘੜੂਏ ਵਿੱਚ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ ਜੀ ਉਹਨਾਂ ਦੀ, ਕੋਈ ਅੱਜ ਕੱਲ੍ਹ ਬਹੁਤ ਵੱਧ ਰਿਹਾ ਜੀ।
ਇਹਦਾ ਮਤਲਬ ਕੋਈ ਜਿਸ ਦੀ ਕੰਪਲੇਂਟ ਹੋਏ, ਕੋਈ ਦੱਸੇਗਾ ਜੋ ਵੀ ਹੈ, ਉਹਦਾ ਸੋਲੂਸ਼ਨ, ਮਤਲਬ ਕੋਈ ਹੱਲ ਹੋਏਗਾ। ਮਤਲਬ ਅੱਛੇ ਵਿਚਾਰ ਸੀ।
ਕੈਮਰੇ ਦੀ ਗੱਲ।
ਹਾਂਜੀ, ਕੈਮਰੇ।